ਆਤਰਾ ਨੂੰ ਅੰਦਰ ਕਰੋ ਬੱਸ ਮੈਨੂੰ ਇਨਾ ਪਤਾ ਲੱਗਾ ਕਿ ਇਹਨਾਂ ਦੀ ਕੋਈ ਬਣਾ ਗੱਡੀ ਹੈਗੀ ਆ ਇਹ ਮਤਲਬ ਬਾਅਦ ਚ ਗੱਡੀ ਇਹਨਾਂ ਦੀ ਪਲਟਣ ਲੱਗੀ ਇਹਨੇ ਸੀ ਬਣਾ ਲਈ ਇਹ ਮੁਰ ਕੇ ਸੁਨਿਆਰੇ ਜਿਹੜੇ ਉਹ ਗੱਡੀ ਆਪਣੀ ਅੱਗੇ ਕ੍ਰੋਸ ਕਰਕੇ ਲੈ ਗਏ ਮੁੜ ਕੇ ਜਦੋਂ ਆਣ ਕੇ ਇਹਨਾਂ ਨੇ ਇੰਨੀ ਗੱਲ ਕੀਤੀ ਫਤੇ ਘਣ ਲੱਗੇ ਉੱਥੇ ਇਹਨਾਂ ਨੇ ਆਪਣਾ ਪੂਰਾ ਇੰਤਜ਼ਾਮ ਕਰ ਲਿਆ ਕਿ ਸਾਡੇ ਪਿੱਛੇ ਇਹਨਾਂ ਲੱਗ ਬੰਦੇ ਚੜ੍ਹ ਗਏ ਇਹਨਾਂ ਨੇ ਫਤਿਹਗੜ੍ਹ ਚ ਡਬਲਯੂ ਸਨਿਹਰੀ ਵਾਲੇ ਨੇ ਆਪਣਾ ਪੂਰਾ ਇੰਤਜ਼ਾਮ ਕੀਤਾ ਸੀ ਇਹਨਾਂ ਨੂੰ ਛੱਡਣਾ ਨਹੀਂ ਉਹ ਤੇ ਰਨਿੰਗ ਗੋਲੀਆਂ ਚਲਾਤੀਆਂ ਉਹਨਾਂ ਦੇ ਕਿੱਥਾਂ ਚਲੀਆਂ ਇਹ ਮੈਨੂੰ ਨਹੀਂ ਪਤਾ ਇਹ ਪੁਲਿਸ 인ਵੈਸਟੀਗੇਸ਼ਨ ਕਰੇ ਪਰ ਮੇਰੇ ਪਤੀ ਦੇ ਕਤਲ ਕਰਕੇ ਮੇਰਾ ਕੋਈ ਅਜੇ ਤੱਕ ਸੁਣਵਾਈ ਨਹੀਂ ਹੋ ਰਹੀ ਮੈਨੂੰ ਕੋਈ ਇਨਸਾਨ ਨੇ 4 ਦਿਨ ਹੋ ਗਏ ਮੈਂ ਸੜਕਾਂ ਦੇ ਤੱਕੇ ਘਾੜੇ ਮੇਰੇ ਛੋਟੇ ਛੋਟੇ ਬੱਚੇ ਆ ਮੇਰੇ ਵਾਲੇ ਬੇਕੋ ਪੰਜਾਬ ਪੁਸਤ ਦੇ ਗੋਮੋ ਹੋ ਗਈ ਆ ਪਰ ਮੇਰੇ ਰੋਹਦੇ ਦੀ ਅਧਰੂ ਦੇ ਵਿੱਚ ਹੁਤਾਈ ਮੇਰੇ ਕੋਲ ਲਗੀ ਹਾਲੇ ਮੇਰਾ ਛੋਟਾ ਜਿਹਾ ਬੱਚਾ ਨੇ ਮੈਂ ਘਰ ਛੱਡ ਗਿਆ ਇਹ ਮੇਰਾ ਇਨਸਾਫ ਕੌਣ ਕਰੇਗਾ ਜੇ ਪੁਲਿਸ ਨਾ ਸੁਣੇਗੀ ਸਰਕਾਰਾਂ ਨਾ ਸੁਣਣਗੀ ਤੇ ਮੈਂ ਕਿਹਦੇ ਅੱਗੇ ਰੋਵਾਂਗੀ ਇੱਕ ਵਾਰ ਮੇਰੇ ਮੇਰਾ ਇਨਸਾਫ ਕਰ ਦਿਓ ਮੈਨੂੰ ਹੋਰ ਮੈਂ ਕੋਈ ਮੰਗ ਨਹੀਂ ਕਰਦੀ ਮੇਰਾ ਪਰਚਾ ਦਰਜ ਕਰ ਦਿਓ ਜਿਹੜੇ ਜਿਹੜਾ ਮੇਰਾ ਹੱਕ ਬੰਦਾ ਮੈਨੂੰ ਦਵਾਉ ਹੱਕ ਬਸ ਵੈ ਨਹੀਂ ਕੜਾ ਚੁਣੀ ਸੀ ਮੇਰਾ ਇਨਸਾਫ ਕਰ ਪੁਲਿਸ ਨੇ ਕੀ ਕਾਰਵਾਈ ਕੀਤੀ ਝੱਲ ਕੇ ਡੀਐਸਬੀ ਫਤਿਹਗੜ ਚੂੜੀਆਂ ਮਰਦਾ ਮਰਦਾਬਾ ਮਰਦਾਬਾ ਮਾਮਲਾ ਇਹ ਆ ਜੀ ਸਾਡਾ ਇੱਕ ਟੀਚਰ ਇੰਚਾਰਜ ਗੱਗਣ ਇੰਟਰਨੈਸ਼ਨਲ ਸਕੂਲ ਹਰਨੇਕ ਸਿੰਘ ਜਿਹੜਾ ਕਿ ਬਹੁਤ ਇੱਕ ਵਧੀਆ ਮਿਲਨਸਰ ਨੌਜਵਾਨ ਵੀਰ ਸੀਗਾ ਉਹਨੂੰ ਫਤਿਹਗੜ ਚੂੜੀਆਂ ਕੋਈ ਛੋਟੀ ਜੀ ਤਕਰਾਰ ਦੇ ਉੱਤੋਂ ਉਹਦੇ ਸਿਰ 'ਚ ਗੋਲੀ ਮਾਰ ਕੇ ਉਹਦੀ ਛਾਤੀ 'ਚ ਗੋਲੀ ਮਾਰ ਕੇ ਤੇ ਉਹਦਾ ਕਤਲ ਕਰ ਦਿੱਤਾ ਗਿਆ 6 ਫੁੱਟ ਜਵਾਨ ਆ ਅੱਜ ਚੌਥਾ ਪੰਜਵਾਂ ਦੇਣਿਆ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਸਿਵਲ ਹਸਪਤਾਲ ਬਟਾਲਾ ਦੀ ਬੌਰਚਰੀ ਚ ਪਈ ਆ ਔਰ ਸਭ ਤੋਂ ਵੱਧ ਕਿਸਮ ਦੀ ਜਿਹੜਾ ਸਾਨੂੰ ਸਭ ਤੋਂ ਵੱਡਾ ਦੁੱਖ ਆ ਕਿ ਉਸ ਬੰਦੇ ਦੇ ਉੱਤੇ ਪੁਲਿਸ ਨੇ ਮਿਲੀ ਭੁਗਤ ਕਰਕੇ ਸਾਰੇ ਸਬੂਤ ਜਿਹੜੇ ਆ ਉਹ ਡਿਲੀਟ ਕਰਕੇ ਤੇ ਉਹਦੇ ਉੱਤੇ ਇੱਕ ਇਲਜ਼ਾਮ ਲਾ ਦਿੱਤਾ ਵੀ ਉਹ ਲੁੱਟ ਕਰਨ ਪਿਆ ਸੀ ਆ ਚੰਗੇ ਭਲੇ ਖਾਨਦਾਨ ਦਾ ਉਹ ਬੰਦਾ ਸੀ ਰਾਤੀ 10 ਸਰਪੰਚੋ ਦੇ ਮਗਰ ਆਏ ਸੀ ਅਹੀਂ ਸੈਂਕੜੇ ਦੀ ਗਿਣਤੀ 'ਚ ਰਾਤ ਨੂੰ ਕਿਸਾਨ ਆਇਆ ਅਸੀਂ ਕਹਿੰਨੇ ਆਂ ਵੀ ਇਹ ਅਨਕਵਾਰੀ ਕਰੋ ਅਸੀਂ ਉਹਨੂੰ ਇਸ ਇਲਜ਼ਾਮ ਨਾਲ ਦੁਨੀਆ ਤੋਂ ਨਹੀਂ ਜਾਣ ਦੇਣਾ ਵੀ ਉਹ ਬੰਦਾ ਲੁੱਟਣ ਗਿਆ ਹੈ ਆ ਮੇਰੀਆਂ ਭੈਣਾਂ ਆਈਆਂ ਸਕੂਲਾਂ ਦੇ ਬੱਚੇ ਆਉਣਗੇ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਤੇ ਦੂਜੀਆਂ ਕਿਸਾਨ ਜਥੇਬੰਦੀਆਂ ਵੀ ਆਉਣਗੀਆਂ ਟਕਰਾਅ ਕੋਈ ਕਿਸ ਦਾ ਟਕਰਾਅ ਛੋਟੀ ਜੀ ਗੱਲ ਤੋਂ ਜਿੱਦਾਂ ਹੋ ਜਾਂਦੀ ਹੈ ਰਸਤੇ 'ਚ ਗੱਡੀਆਂ ਤੇ ਅੰਮ੍ਰਿਤਸਰੋਂ ਆ ਰਹੇ ਸੀ ਇਹ ਕੋਈ ਸਕੂਲ ਛੁੱਟੀ ਕਰਕੇ 5 ਵਜੇ ਇਹ ਉੱਥੇ ਗਿਆ ਸੀ ਫਤ ਅੰਮ੍ਰਿਤਸਰ ਆਪਣੀ ਗੱਡੀ ਦੀ ਰਿਪੇਅਰ ਲਈ ਸਮਾਨ ਲੈਣ ਜਦੋਂ ਆ ਰਹੇ ਆ ਤੇ ਦੋ ਅਮੀਰ ਘਰਾਂ ਦੇ ਵਿਗੜੇ ਬੱਚੇ ਮੈਂ ਤੇ ਇਹੋ ਹੀ ਕਾਂਗਾ ਉਹਨਾਂ ਕੋ ਨਵੇਂ SUV ਗੱਡੀ ਉਹਨਾਂ ਇਹਨਾਂ ਨੂੰ ਮਾੜਾ ਜਾ ਓਵਰਟੇਕ ਕਰਨ ਲੱਗਿਆ ਗੱਡੀ ਦੇ ਇਹਨਾਂ ਦੀ ਟਕਰਾਰ ਹੋਈ ਆ ਕੋਈ ਇਹਨਾਂ ਦੀ ਇਹਨਾਂ ਮੁੜਿਆ ਜਾ ਕੇ ਉਹ ਉਹਨਾਂ ਗਾਲਾਂ ਕੱਢੀਆਂ ਇਹਨਾਂ ਨੂੰ ਤੇ ਇਹਨਾਂ ਜਾ ਕੇ ਇਹਨਾਂ ਦੇ ਬੰਚ ਵੀ ਅਸੀਂ ਸਿਆਣੇ ਬੰਦੇ ਆ 30 40 40 40 ਸਾਲ ਦੇ ਮੁੰਡੇ ਹੀ ਆ ਸਿਆਣੇ ਬੰਦੇ ਹੀ ਇਹ ਫਟੇ ਗੱਲ ਗਏ ਆ ਉਹਨਾਂ ਦੇ ਘਰਦਿਆਂ ਨੂੰ ਕਹਿਣ ਇਹਨਾਂ ਨੂੰ ਕਿਸੇ ਨੇ ਇਹਨਾਂ ਦੀ ਗੱਲ ਨਹੀਂ ਸੁਣੀ ਉੱਥੇ ਜਾਂਦਿਆਂ ਹੀ ਇਹਨਾਂ ਦੇ ਗਾਲ ਉਹਨਾਂ ਨੇ ਫੋਨ ਕਰਤਾ ਆਪਣੇ ਘਰਦਿਆਂ ਨੂੰ ਮੁੰਡਿਆਂ ਨੇ ਤੇ ਉਹ ਜਾਂਦਿਆਂ ਇਹਨਾਂ ਦੇ ਗਲ ਪੈ ਗਿਆ ਇਹਨਾਂ ਦੀਆਂ ਪੱਗਾਂ ਲਾਤੀਆਂ ਹਰਨੇਕ ਨੇ ਇੱਕ ਗੱਲ ਦਾ ਇਤਰਾਜ਼ ਜਤਾਇਆ ਤੇ ਹਰਤੇਗ ਦੇ ਛਾਤੀ 'ਚ ਦੋ ਗੋਲੀਆਂ ਮਾਰੀਆਂ ਤੇ ਡਿੱਗੇ ਪਏ ਦੇ ਸਿਰ 'ਚ ਗੋਲੀ ਮਾਰ ਕੇ ਉਹਦਾ ਕਤਲ ਕਰਤਾ ਗਿਆ ਇਹਨਾਂ ਵੱਲੋਂ ਤੁਹਾਡੇ ਬੰਦਿਆਂ ਨੇ ਕੋਈ ਗੋਲੀ ਚਲਾਈ ਨਹੀਂ ਇਹ ਅਸੀਂ ਮੌਕੇ ਤੇ ਹਾਜ਼ਰ ਨਹੀਂ ਇਹ ਗੱਲ ਉੱਥੇ ਸੀਸੀਟੀਵੀ ਕੈਮਰੇ ਲੱਗੇ ਆ ਪੰਜਾਬ ਪੁਲਿਸ ਦਾ ਫਰਜ਼ ਬੰਦਾ ਸੀ ਵੈਰੀਫਾਈ ਕਰਦੇ ਵੇਂਦੇ ਵੀ ਉੱਥੇ ਜਿਹੜੇ 10 ਬੰਦੇ ਪਹਿਲਾਂ ਮਿਲ ਨਹੀਂ ਕਰਨ ਲਈ ਖਲੋਤੇ ਸੀ ਹੁਣ ਇਹ ਇੱਥੇ ਖਲੋਤੇ ਆ 10 ਬੰਦੇ ਖਲੋਤੇ ਆ ਕਿ ਇਹਨੂੰ ਮਾਰਨ ਲਈ ਥੋੜ ਖਲੋਤੇ ਆ ਉੱਥੇ ਜਿਹੜੇ ਬੰਦ ਬੰਦੇ ਖਲੋਤੇ ਸੀ ਉਹਨਾਂ ਦਾ ਫਰਜ਼ ਬੰਦਾ ਹੈਗਾ ਵੀ ਪੁਲਿਸ ਨੂੰ ਉੱਥੇ ਮੌਕੇ ਦੇ ਸਾਦੇ ਜਿ ਉਹਨਾਂ ਨੂੰ ਕੋਈ ਗਤਰਾ ਆਈ ਤੇ ਪੁਲਿਸ ਆਣ ਕੇ ਮੁੰਡਿਆਂ 'ਚ ਨੌਜਵਾਨਾਂ 'ਚ ਝਗੜਾ ਹੋਇਆ ਹੈ ਉਹ ਉਹਨਾਂ ਦੀ ਸਹਿਮਤੀ ਕਰਾ ਦੇ ਜਾਂ ਹਟਾ ਟੂ ਦਿੰਦੀ ਪਰ ਉਹ ਉਸ ਗੱਲ ਨਾਲੋਂ ਹਟਾਉਣ ਦੀ ਥਾਂ ਤੇ ਉਹਨਾਂ ਦੇ ਘਰਦਿਆਂ ਨੇ ਗਨਾਹ ਕੀਤਾ ਵੀ ਸਾਡੇ ਹਨੇਕ ਸਿੰਘ ਦੇ ਸਿਰ 'ਚ ਗੋਲੀ ਮਾਰਤੀ ਆ ਬਾਕੀ ਪੁਲਿਸ ਨੇ ਉਹਨਾਂ ਦਾ 307 ਦਾ ਪਰਚਾ ਹਰਨੇਕ ਸਿੰਘ ਦੇ ਉਹਦੇ ਸਾਥੀਆਂ ਤੇ ਦਰਜ ਕਰਤਾ ਤੇ ਜਿਹੜਾ ਬੰਦਾ ਮਰਿਆ ਵਾ ਜਿਹੜਾ ਕਤਲ ਹੋਇਆ ਉਹਨਾਂ ਨੂੰ ਲੱਭਣ ਹੀ ਨਹੀਂ ਡਿਆ ਮਾੜੀ ਗੱਲ ਜਿਹੜੇ ਰਣਜੀਤ ਸਿੰਘ ਦੇ ਸਾਥੀ ਜੀ ਉਹ ਕਿੱਥੇ ਨੇ ਹਰਨੇ ਐਕਸਨ ਜਦੋਂ ਗੋਲੀ ਚੱਲੀ ਆ ਇੱਕ ਸਾਥੀ ਤੇ ਉਹਦਾ ਉੱਥੋਂ ਚਲਾ ਗਿਆ ਬਾਕੀ ਸਾਥੀਆਂ ਨੇ ਇਹਨੂੰ ਗੱਡੀ 'ਚ ਪਾਇਆ ਕਿਸੇ ਦੀ ਗੱਡੀ ਮੰਗੀ ਆ ਉਥੋਂ ਤੇ ਸਾਡੇ ਬੰਦੇ ਦੇ ਸਿਰ 'ਚ ਗੋਲੀ ਵੱਜ ਗਈ ਆ ਉਹਨੂੰ ਉਹਨਾਂ ਗੱਡੀ 'ਚ ਪਾ ਕੇ ਇਧਰ ਬਟਾਲੇ ਲਿਆਂਦਾ ਵਾ ਉਹ ਸਾਥੀ ਇਹਨੂੰ ਬਟਾਲੇ ਹਸਪਤਾਲ ਛੱਡ ਗਏ ਉਹ ਹੁਣ ਪੁਲਿਸ ਦਬਾਅ ਪਾ ਰਹੀ ਆ ਉਹਨਾਂ ਨੂੰ ਫੜਨ ਦਾ ਨਾਲੇ ਤੇ ਉਹਨਾਂ ਨੂੰ ਮਾਰ ਪਈ ਨਾਲੇ ਉਹਨਾਂ ਦਾ ਬੰਦਾ ਮਾਰਤਾ ਤੇ ਨਾਲੇ ਉਹਨਾਂ ਦੇ 307 ਦਾ ਪਰਚਾ ਦਰਜ ਕਰਤਾ ਉਹ ਬੰਦੇ ਕਿੱਥੇ ਚਲੇ ਜਾਣਗੇ ਜੀ ਉਹ ਚੰਗੇ ਭਲੇ ਘਰਾਂ ਦੇ ਬੰਦੇ ਉਹ ਮਾੜੇ ਬ ਉਹ ਕੋ ਗੈਂਗਸਟਰ ਨਹੀਂ ਗਏ ਇਹ ਸਾਨੂੰ ਧੋਖੇ ਇਸ ਗੱਲ ਦਾ ਵੀ ਸਾਡਾ ਪੜਿਆ ਲਿਖਿਆ ਨੌਜਵਾਨ ਵੀਰ ਤੇ ਇਹਨੂੰ ਪੁਲਿਸ ਤੋਰਨ ਕਿਹੜੇ ਰਾਹ ਡਈ ਆ ਇਹਨੂੰ ਮਾਮੂਲੀ ਟਕਰਾਰ ਹੁਣ ਰਿਪੋਰਟਰ ਸਾਹਿਬ ਸਾਡੀ ਆਪਜ ਜੇ ਟਕਰਾਰ ਕੇ ਦੀ ਆਪਜ ਹੋ ਜੇ ਤੇ ਫਿਰ ਇਹ ਕਹਿ ਦਾਂਗੇ ਵੀ ਮੈਂ ਤਗੜੇ ਕਰਦਾ ਤੁਸੀਂ ਵਿੱਚ ਗੈਂਗਸਟਰ ਜ ਸਾਰਿਆਂ ਨੂੰ ਇੱਕੋ ਰਸੇ ਨਾ ਬਣੇ ਪੁਲਿਸ ਇਨਕੁਆਰੀ ਕਰੇ ਅਹੀਂ ਦਹਾ ਸਰਪੰਚਾਂ ਨੇ ਰਾਤੀ ਡੀਐਸਪੀ ਨੂੰ ਕਿਹਾ ਸੀ ਕਿ ਉਹਨੇ ਇੱਕ ਸੇ ਮਰ ਗਿਆ ਵਾ ਜੇਅਰ ਨੇ ਇੱਕ ਸੇ ਕੋਈ ਕੇਸ ਪਿਛਲੇ 35-38 ਸਾਲਾਂ ਚੋਂ ਉਹਦੇ ਤੇ ਨਿਕਲ ਆਏ ਜੇ ਕੋਈ ਲੁੱਟਦਾ ਉਹ ਤੇ ਮਰ ਗਿਆ ਸਾਡੇ ਤੇ ਪਰਚਾ ਦਰਜ ਕਰ ਦਿਓ ਜੇ ਹਰਨੇਕ ਸੇ ਇਦਾਂ ਦਾ ਹੋਏਗਾ ਪਰ ਜੇ ਤੁਸੀਂ ਇਹ ਕਹੋ ਕਿ ਇੱਕ ਭਲੇਮਾਨ ਬੰਦੇ ਨੂੰ ਗੋਲੀ ਮਾਰ ਕੇ ਮਾਰ ਦੋਗੇ ਤੇ ਮੁੜ ਕੇ ਉਹਦੀ ਲਾਸ਼ ਤੇ ਮਿੱਟੀ ਉਹਦੇ ਕਤਲ ਤੇ ਪਾ ਦੋਗੇ ਅਸੀਂ ਨਹੀਂ ਪੈਂਣ ਦੇਣੀ ਅਸੀਂ ਐਸਐਸਪੀ ਬਟਾਲਾ ਬਾਹਰ ਨਹੀਂ ਨਿਕਲਣ ਦੇਣਾ ਅਸੀਂ ਪੁਲਿਸ ਨੂੰ ਕੋਈ ਕਾਰਵਾਈ ਹੋਣਾ ਜੇ ਜਿਨ੍ਹਾਂ ਜੇ ਪੁਲਿਸ ਇਹ ਇਨਕੁਆਰੀ ਕਰਕੇ ਦੋਸ਼ੀਆਂ ਦੇ ਪਰਚਾ ਦਰਜ ਨਹੀਂ ਕਰਦੀ ਅਸੀਂ ਪੁਲਿਸ ਦਾ ਨੰਤ ਜਿ ਦਮ ਕਰਦੇ ਹਾਂ